ਹਾਂਜੀ, ਸਾਡੀਆਂ ਲੋੜਾਂ ਦਾ ਉਹਨੇ ਰੱਖਿਆ ਖਿਆਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਅਕਾਲ ਪੁਰਖ ਵਾਹਿਗੁਰੂ ਨੇ ਇਨਸਾਨ ਦੇ ਲਈ ਕੁਝ ਐਸੇ ਤੋਹਫੇ ਧਰਤੀ ਦੇ ਉੱਤੇ ਫ੍ਰੀ ਦੇ ਵਿੱਚ ਭੇਜੇ ਨੇ, ਜਿਨ੍ਹਾਂ ਦੇ ਬਾਰੇ ਜਦੋਂ ਅਸੀਂ ਉਹਨਾਂ ਦੇ ਗੁਣਾਂ ਦੇ ਬਾਰੇ ਜਾਣਦੇ ਹਾਂ ਤਾਂ ਅਸੀਂ ਹੈਰਾਨ ਹੁੰਦੇ ਹਾਂ। ਤੇ ਇਹ ਤੋਹਫੇ ਅਕਸਰ ਹੀ ਸਾਡੇ ਘਰਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਸੀਗੇ। ਅੱਜ ਵੀ ਬਹੁਤ ਘਰਾਂ ਦੇ ਵਿੱਚ ਆਮ ਲੱਗੇ ਹੋਏ ਨੇ, ਪਰ ਜ਼ਿਆਦਾਤਰ ਘਰਾਂ ਦੇ ਵਿੱਚੋਂ ਇਹ ਤੋਹਫੇ ਆ ਜਿਹੜੇ ਅਸੀਂ ਬਾਹਰ ਕੱਢ ਕੇ ਸੁੱਟਤੇ, ਕਿਉਂਕਿ ਸਾਨੂੰ ਲੱਗਦਾ ਵੀ ਸ਼ਾਇਦ ਇਹਨਾਂ ਦੇ ਨਾਲ ਸਾਡੇ ਘਰਾਂ ਦੇ ਵਿੱਚ ਕੂੜਾ ਕਰਕਟ ਆ ਜਿਹੜਾ ਉਹ ਫੈਲਦਾ। ਅੱਜ ਆਪਾਂ ਤੁਲਸੀ ਦੀ ਗੱਲ ਕਰਾਂਗੇ, ਜਿਹਨੂੰ ਜੜੀਆਂ ਬੂਟੀਆਂ ਦੀ ਰਾਣੀ ਵੀ ਕਿਹਾ ਜਾਂਦਾ। ਤੁਲਸੀ ਪ੍ਰਮਾਤਮਾ ਨੇ ਇੱਕ ਐਸਾ ਤੋਹਫਾ ਦਿੱਤਾ ਸਾਨੂੰ ਜਿਹੜਾ 20 ਘੰਟੇ ਤੱਕ ਸਾਨੂੰ ਆਕਸੀਜਨ ਦਿੰਦਾ, 4 ਘੰਟੇ ਸਾਨੂੰ ਓਜ਼ੋਨ ਦੇ ਵਿੱਚ ਰੱਖਦਾ ਹੈ। ਤੁਲਸੀ ਇੰਨੀ ਤਾਕਤ ਰੱਖਦੀ ਆ ਕਿ ਆਪਣੇ ਆਲੇ ਦੁਆਲੇ ਦੇ 100 ਫੁੱਟ ਦਾ ਏਰੀਆ ਜਿਹੜਾ ਉਹਨੂੰ ਪਿਊਰੀਫਾਈ ਕਰ ਸਕਦੀ ਆ। ਸਾਡੇ ਆਲੇ ਦੁਆਲੇ ਜਿਹੜੀਆਂ ਜ਼ਹਿਰੀਲੀਆਂ ਗੈਸਾਂ ਹੁੰਦੀਆਂ ਨੇ ਜਾਂ ਪ੍ਰਦੂਸ਼ਿਤ ਹਵਾ ਹੁੰਦੀ ਆ, ਉਹਨੂੰ ਸਾਫ਼ ਰੱਖਣ ਦੀ ਤਾਕਤ ਆ ਤੁਲਸੀ ਦੇ ਵਿੱਚ। ਇਸੇ ਕਰਕੇ 2009 ਦੇ ਵਿੱਚ ਸਰਕਾਰ ਨੇ ਤਾਜ ਮਹਿਲ ਦੇ ਚਾਰੇ ਪਾਸੇ ਹਜ਼ਾਰਾਂ ਤੁਲਸੀ ਦੇ ਬੂਟੇ ਲਾਏ, ਤਾਂ ਜੋ ਜਿਹੜੇ ਯਾਤਰੀ ਉੱਥੇ ਆਉਂਦੇ ਸੀ ਉਹਨਾਂ ਨੂੰ ਸ਼ੁੱਧ ਹਵਾ ਮਿਲੇ, ਚੰਗਾ ਵਾਤਾਵਰਨ ਮਿਲੇ ਤੇ ਉਹਨਾਂ ਨੂੰ ਉਸ ਹਵਾ ਦੇ ਵਿੱਚੋਂ ਤੁਲਸੀ ਦੀ ਮਹਿਕ ਆਵੇ, ਕਿਉਂਕਿ ਤੁਲਸੀ ਦੀ ਜਿਹੜੀ ਮਹਿਕ ਆ ਉਹ ਵੀ ਬਹੁਤ ਵਧੀਆ। ਤੁਲਸੀ ਦੇ ਪੱਤੇ ਅਸੀਂ ਅੱਗੇ ਆਮ ਹੀ ਖਾ ਲੈਂਦੇ ਸੀ, ਚਾਹ 'ਚ ਪਾ ਕੇ ਪੀ ਲੈਂਦੇ ਸੀਗੇ। ਜਦੋਂ ਨਾ ਆਪਾਂ ਨੂੰ ਬੁਖਾਰ ਚੜ੍ਹਦਾ ਜਾਂ ਸਿਰ ਦੁਖਦਾ, ਫਿਰ ਅਸੀਂ ਜਿਹੜੀਆਂ ਬੁਖਾਰ ਦੀਆਂ ਜਾਂ ਸਿਰ ਦੁਖਦੇ ਦੀਆਂ ਗੋਲੀਆਂ ਲੈਂਦੇ ਹਾਂ, ਉਹ ਗੋਲੀਆਂ ਕਦੇ ਵੀ ਸਾਡਾ ਫਾਇਦਾ ਨਹੀਂ ਕਰਦੀਆਂ, ਉਲਟਾ ਉਹ ਸਾਡਾ ਨੁਕਸਾਨ ਕਰਦੀਆਂ ਨੇ, ਖਾਸ ਕਰਕੇ ਪੈਰਾਸੀਟਾਮੋਲ। ਸੋ ਪੈਰਾਸੀਟਾਮੋਲ ਨਾਲ ਜਿਹੜਾ ਸਾਡੇ ਸਰੀਰ ਦਾ ਨੁਕਸਾਨ ਹੁੰਦਾ, ਉਹਨੂੰ ਰਿਕਵਰ ਤੁਲਸੀ ਕਰ ਸਕਦੀ ਹੈ। ਜਦੋਂ ਵੀ ਕਿਤੇ ਸਾਨੂੰ ਬੁਖਾਰ ਹੁੰਦਾ ਜਾਂ ਸਾਡਾ ਸਿਰ ਦੁਖਦਾ, ਤਾਂ ਸਾਨੂੰ ਉਸੇ ਵੇਲੇ ਗੋਲੀ ਆ ਜਿਹੜੀ, ਦਵਾਈ ਆ ਜਿਹੜੀ, ਉਹ ਨਹੀਂ ਲੈਣੀ ਚਾਹੀਦੀ, ਕਿਉਂਕਿ ਸਾਡਾ ਸਰੀਰ ਆ ਇਹ ਵੀ ਆਪਣੇ ਆਪ ਨੂੰ ਰੀਸੈਟ ਕਰਦਾ ਹੁੰਦਾ। ਜੇ ਤੁਹਾਨੂੰ ਜ਼ਿਆਦਾ ਹੁੰਦਾ ਤਾਂ ਇੱਕ ਪਾਣੀ ਦਾ ਗਲਾਸ ਲੈ ਕੇ ਉਹਨੂੰ ਹੱਥ 'ਚ ਫੜ ਕੇ ਤੁਸੀਂ ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ ਜੋ ਵੀ ਕਹਿ ਸਕਦੇ ਹੋ ਕਹਿਣਾ ਸ਼ੁਰੂ ਕਰੋ, ਤੇ ਉਹ ਤੋਂ ਬਾਅਦ ਉਹ ਜਿਹੜਾ ਪਾਣੀ ਆ ਉਹ ਰੱਬ ਦੇ ਅੱਗੇ ਅਰਦਾਸ ਕਰੋ ਕਿ ਬਾਬਾ ਮੈਂ ਇਹਨੂੰ ਤੇਰੀ ਦਵਾਈ ਸਮਝ ਕੇ, ਅੰਮ੍ਰਿਤ ਸਮਝ ਕੇ ਪੀਣ ਲੱਗਿਆ, ਕਿਰਪਾ ਕਰੀਂ। ਤਾਂ ਤੁਸੀਂ ਸੱਚ ਜਾਣਿਓ, ਦਵਾਈ ਤੋਂ ਪਹਿਲਾਂ ਉਹ ਚੀਜ਼ ਆ ਜਿਹੜੀ ਉਹ ਤੁਹਾਡੇ ਸਰੀਰ ਦੇ ਉੱਤੇ ਅਸਰ ਕਰਦੀ ਆ।
ਪਰ ਜਿਹੜੀ ਤੁਲਸੀ ਆ, ਇਹਦੀ ਤੁਸੀਂ ਚਾਹ ਬਣਾ ਕੇ ਪੀਓ, ਇਹ ਵੀ ਸਾਡੇ ਸਰੀਰ ਦੇ ਵਿੱਚ ਐਸੀ ਰੰਗਤ ਲਿਆਉਂਦੀ ਆ ਕਿ ਸਾਨੂੰ ਕਿਸੇ ਦਵਾਈ ਦੀ ਲੋੜ ਨਹੀਂ ਪੈਂਦੀ। ਤੁਲਸੀ ਦੇ ਉੱਤੇ ਇੱਕ ਰਿਸਰਚ ਕੀਤੀ ਗਈ ਤਾਂ ਉੱਥੋਂ ਪਤਾ ਲੱਗਿਆ ਵੀ ਤੁਲਸੀ ਆ ਜਿਹੜੀ, ਉਹ ਕਈ ਤਰ੍ਹਾਂ ਦੇ ਭਿਆਨਕ ਰੋਗ ਨੇ ਜਿਹੜੇ ਉਹਨਾਂ ਨੂੰ ਠੀਕ ਵੀ ਕਰਦੀ ਆ ਅਤੇ ਉਹਨਾਂ ਦਾ ਜਿਹੜਾ ਨੁਕਸਾਨ ਆ ਉਹ ਵੀ ਘੱਟ ਕਰ ਦਿੰਦੀ ਆ ਸਾਡੇ ਸਰੀਰ ਦੇ ਵਿੱਚ। ਅਤੇ ਸਾਡਾ ਜਿਹੜਾ DNA ਆ, ਉਹਦੇ ਵਿੱਚ ਜੇ ਕੋਈ ਗੜਬੜ ਹੋ ਜਾਵੇ, ਉਹਨੂੰ ਰਿਪੇਅਰ ਕਰ ਸਕਦੀ ਆ ਤੁਲਸੀ। ਤੁਲਸੀ ਨੂੰ ਪਰਮਾਤਮਾ ਨੇ ਐਸੇ ਗਜ਼ਬ ਦੇ ਗੁਣ ਦਿੱਤੇ ਨੇ, ਐਸੇ ਰੱਬੀ ਗੁਣ ਦਿੱਤੇ ਆ ਕਿ ਇਹ ਤੁਲਸੀ ਕੋਈ ਆਮ ਬੂਟਾ ਨਹੀਂ, ਗੁਣਾਂ ਦੀ ਖਾਨ ਆ ਇੱਕ। ਜਿਹੜੇ ਘਰ ਦੇ ਵਿੱਚ ਤੁਲਸੀ ਲੱਗੀ ਹੁੰਦੀ ਆ ਜਾਂ ਜਿਹੜੇ ਏਰੀਏ ਦੇ ਵਿੱਚ ਤੁਲਸੀ ਲੱਗੀ ਹੁੰਦੀ ਆ, ਉੱਥੇ ਅਸਮਾਨੀ ਬਿਜਲੀ ਵੀ ਨਹੀਂ ਡਿੱਗਦੀ ਹੈਗੀ। ਸੋ ਇਸ ਕਰਕੇ ਤੁਲਸੀ ਦਾ ਬੂਟਾ ਜਿਹੜਾ ਜੇ ਤੁਸੀਂ ਲਾ ਸਕਦੇ ਹੋ ਤਾਂ ਆਪਣੇ ਘਰ ਦੇ ਵਿੱਚ ਜ਼ਰੂਰ ਲਾਓ, ਕਿਉਂਕਿ ਵੈਸੇ ਵੀ ਜੇ ਇਹ ਬੂਟਾ ਆਪਣੇ ਘਰ ਦੇ ਵਿੱਚ ਲੱਗਿਆ ਹੋਵੇ ਤਾਂ ਇਹ ਹਵਾ ਨੂੰ ਪਿਊਰੀਫਾਈ ਕਰਦਾ ਰਹਿੰਦਾ। ਜਿਹੜੇ ਆਪਾਂ ਕਹਿੰਦੇ ਹਾਂ ਨਾ ਇੱਕ ਭਮਾਰਾ ਹੋ ਜਾਂਦਾ ਵੀ ਇੱਕ ਬੰਦਾ ਬਿਮਾਰ ਹੋ ਗਿਆ, ਫਿਰ ਦੂਜਾ, ਫਿਰ ਤੀਜਾ, ਇੱਦਾਂ ਦਾ ਜਿਹੜਾ ਭਮਾਰਾ ਉਹ ਜਿਹੜੇ ਹਵਾ ਦੇ ਵਿੱਚ ਆਪਣੇ ਉਹ ਬਿਮਾਰੀ ਦੇ ਕਣ ਹੁੰਦੇ ਨੇ ਉਹਨਾਂ ਨੂੰ ਵੀ ਸਾਫ਼ ਕਰ ਦਿੰਦੀ ਆ ਤੁਲਸੀ। ਸੋ ਪਰਮਾਤਮਾ ਨੇ ਇਨਸਾਨ ਦੇ ਲਈ ਹਰ ਇੱਕ ਸ਼ੈ ਪਹਿਲਾਂ ਹੀ ਤੋਹਫੇ ਦੇ ਵਿੱਚ ਦਿੱਤੀ ਹੋਈ ਆ। ਉਹ ਗੱਲ ਵੱਖਰੀ ਆ ਕਿ ਅਸੀਂ ਇਹਨਾਂ ਚੀਜ਼ਾਂ ਨਾਲੋਂ ਟੁੱਟ ਕੇ ਅਸੀਂ ਪੁੱਠੀਆਂ ਸਿੱਧੀਆਂ ਚੀਜ਼ਾਂ ਦੇ ਵਿੱਚ ਜਾ ਲੱਗੇ, ਕਿਉਂਕਿ ਇਨਸਾਨ ਨੇ ਜੋ ਵੀ ਚੀਜ਼ ਬਣਾਈ ਆ ਉਹਨੇ ਨੁਕਸਾਨ ਵੱਧ ਕੀਤਾ, ਫਾਇਦਾ ਘੱਟ ਕੀਤਾ। ਅਤੇ ਪਰਮਾਤਮਾ ਦੀ ਬਣਾਈ ਹੋਈ ਕੋਈ ਵੀ ਚੀਜ਼ ਉਹ ਨੁਕਸਾਨ ਕਰੇ ਨਾ ਕਰੇ, ਫਾਇਦਾ ਜ਼ਰੂਰ ਕਰਦੀ ਆ। ਸੋ ਇਸ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ ਰੱਖਿਆ ਕਰੋ, ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਉੱਤੇ, ਉਹਦੇ ਦਿੱਤੇ ਹੋਏ ਤੋਹਫਿਆਂ ਦੇ ਉੱਤੇ ਭਰੋਸਾ ਰੱਖਿਆ ਕਰੋ। ਪਰਮਾਤਮਾ ਬਹੁਤ ਮਿਹਰਬਾਨ ਆ। ਜਦੋਂ ਉਹ ਇਹਨਾਂ ਛੋਟੇ-ਛੋਟੇ ਪੌਦਿਆਂ ਨੂੰ ਇੰਨੇ ਗੁਣਾਂ ਦੇ ਨਾਲ ਨਵਾਜ ਸਕਦਾ ਤਾਂ ਸਾਨੂੰ ਕਿਉਂ ਨਹੀਂ? ਇਸੇ ਕਰਕੇ ਤੁਹਾਨੂੰ ਕਹੀਦਾ ਕਿ ਜ਼ਿੰਦਗੀ ਬਹੁਤ ਖੂਬਸੂਰਤ ਆ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਅਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।